PT News Punjab channel ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਤੁਸੀਂ ਦੇਖ ਰਹੇ ਹੋ PT News Punjab channel ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਕਿਸੇ ਵਾਹਨ ਨੂੰ ਬਚਾਉਂਦੇ ਹੋਏ ਦਿੱਲੀ ਤੋਂ ਅਟਾਰੀ ਜਾਣ ਵਾਲੇ ਟਰੱਕ ਦਾ ਵਿਗੜਿਆ ਸੰਤੁਲਨ। ਦਿੱਲੀ ਤੋਂ ਅਟਾਰੀ ਜਾਣ ਵਾਲਾ ਟਰੱਕ ਖੰਨਾ ਸ਼ਹਿਰ ਨਵਾਂ ਬੱਸ ਸਟੈਂਡ ਨੇੜੇ ਪਲਟ ਗਿਆ। ਮੌਕੇ ਤੇ ਪਹੁੰਚੇ ਖੰਨਾ ਪੁਲਿਸ ਦੇ ਏਐਸਆਈ ਅਧਿਕਾਰੀ ਗੁਰਵਿੰਦਰ ਕੁਮਾਰ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਦੱਸਿਆ ਕਿ ਜਾਨੀ ਮਾਲੀ ਨੁਕਸਾਨ ਦਾ ਰਿਹਾ ਬਚਾਅ। PT News Punjab ਦੇ ਨਾਲ ਖੰਨਾ ਤੋਂ ਤਰਸੇਮ ਸਿੰਘ ਗਿੱਲ ਤੇ ਹਨੀ ਖੰਨਾ ਦੀ ਵਿਸ਼ੇਸ਼ ਰਿਪੋਰਟ।
ਅ, ਸਤਿ ਸ਼੍ਰੀ ਅਕਾਲ ਸਰ। ਸਰ, ਜਿਹੜਾ ਦੁਸ਼ਹਿਰਾ ਗਰਾਊਂਡ ਕੋਲ ਅ, ਟਰੈਕਟਰ ਪਲਟਿਆ, ਜਿਹੜਾ ਹਾਦਸਾ ਹੋਇਆ, ਇਹ ਕਿੰਨੇ ਵਜੇ ਤਕਰੀਬ ਹੋਇਆ?
ਔਰ ਸਾਢੇ ਅੱਠ ਵਜੇ ਦੀ ਗੱਲ ਆ। ਜਿਹੜਾ ਡਰਾਈਵਰ ਸੀ ਉਹ ਸੰਤੁਲਨ ਵਿਗੜ ਗਿਆ ਜਾ ਕੇ ਇਹਨਾਂ ਜਿਹੜਾ ਦੁਸਹਿਰਾ ਗਰਾਊਂਡ ਆ, ਜਿਹੜੀ ਰੇਲਿੰਗ ਹੁੰਦੀ ਆ, ਉਹਦੇ ਨਾਲ ਤੋੜ ਕੇ ਉੱਪਰ ਪਲਟ ਗਿਆ ਜਾ ਕੇ।
ਸਰ, ਇਹ ਜਿਹੜਾ ਟਰੱਕ ਹੈ ਕਿੱਥੋਂ ਆ ਰਿਹਾ ਸੀ, ਕਿੱਥੇ ਨੇ ਜਾਣਾ ਸੀਗਾ?
ਤਾਂ ਇਹ ਜਾ ਰਿਹਾ ਸੀਗਾ ਜੀ ਦਿੱਲੀ ਤੋਂ ਅਟਾਰੀ।
ਤੇ ਕਿੰਨੇ ਵਜੇ ਇਹ ਹਾਦਸਾ ਹੋਇਆ ਸਰ?
ਤੇ ਸਾਢੇ ਅੱਠ ਵਜੇ।
ਤੇ ਤੁਹਾਨੂੰ ਕਿੰਨੇ ਵਜੇ ਕਾਲ ਆਉਂਦੀ ਹੈ?
ਅਸੀਂ ਪੰਜ ਮਿੰਟ 'ਚ ਪਹੁੰਚ ਗਏ ਜੀ।
ਤੇ ਇਹਦੇ ਵਿੱਚ ਕੋਈ ਜਾਨੀ ਮਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੈਗਾ।
ਤੇ ਇਹ ਟਰੱਕ ਪਲਟਣ ਦਾ ਜਿਹੜਾ ਕਾਰਨ ਹੈ, ਇਹਦਾ ਕਾਰਨ ਕੀ ਰਿਹਾ ਟਰੱਕ ਪਲਟਣ ਦਾ?
ਇਹ ਇਹ ਰਸਤਾ ਜਾ ਰਿਹਾ ਸੀ, ਫਿਰ ਕਾਰ ਬਚਾਉਂਦਾ ਬਚਾਉਂਦਾ ਪਲਟ ਗਿਆ।
ਸਰ, ਜਿਹੜਾ ਇਹ ਜਾਮ ਲੱਗਿਆ ਟਰੱਕ ਕਰਕੇ, ਇਹ ਕਿੰਨੀ ਦੇਰ ਬਾਅਦ ਖੁਲਾਇਆ ਗਿਆ ਤੁਹਾਡੇ ਵੱਲੋਂ?
ਔਰ ਸਾਡੀ ਟੀਮ ਪਹੁੰਚ ਗਈ ਸੀ ਨਾਲ ਸੜਕ ਸੁਰੱਖਿਆ ਫੋਰਸ, ਉਹਦੇ ਨਾਲ ਹੀ ਅਸੀਂ ਕ੍ਰੇਨ ਮੰਗਾ ਲਈ ਸੀ। ਕ੍ਰੇਨ ਦੇ ਨਾਲ ਪੰਦਰਾਂ ਮਿੰਟ ਦੇ ਵਿੱਚ ਸਿੱਧੀ ਕਰਾ।
ਸਰ, ਡਰਾਈਵਰ ਤੇ ਕੋਈ ਸੱਟਾਂ ਵਗੈਰਾ ਲੱਗੀਆਂ?
ਨਹੀਂ, ਠੀਕ ਹੈ।
ਤੁਹਾਡੇ ਵੱਲੋਂ ਅਹ, ਕੀ ਮੈਡੀਸਿਨ ਦਿੱਤੀ ਗਈ ਹੈ, ਕੀ ਕੋਈ ਫਸਟ ਏਡ?
ਉਹਨੂੰ ਥੋੜੀ ਮਾਲਸ਼ ਮੂਲਸ਼ ਕਰੀ ਦੀ, ਹੋਰ ਤਾਂ।
ਫਸਟ ਏਡ ਤੁਹਾਡੇ ਵੱਲੋਂ ਫਸਟ ਏਡ ਦੇ ਕੇ ਉਹਨੂੰ ਭੇਜਿਆ ਗਿਆ।
ਹਾਂਜੀ ਹਾਂਜੀ ਜੀ।
ਅਹ, ਠੀਕ ਹੈ ਸਰ, ਮਿਹਰਬਾਨੀ, ਧੰਨਵਾਦ ਜੀ।